ਅਸੀਂ ਪੈਸੇ ਨਹੀਂ ਲੈਣੇ, ਸਾਨੂੰ ਇਨਸਾਫ ਚਾਹੀਦਾ। ਕਰੋ। ਅਸੀਂ ਮੁਆਵਜ਼ੇ ਦੇ ਭੁੱਖੇ ਆਂ, ਅੱਗੇ ਵੀ ਰੋਟੀ ਖਾ ਰਹੇ ਨਾ ਦਿਹਾੜੀ ਕਰਕੇ। ਕਹਿੰਦੇ ਤੁਸੀਂ ਉਹਨਾਂ ਨਾਲ ਕਹਿੰਦੇ ਜਾ ਕੇ ਕੰਪਰੋਮਾਈਜ਼ ਕਰੋ, ਕੰਪਰੋਮਾਈਜ਼ ਕਰੋ। ਕਹਿੰਦੇ ਜਾ ਕੇ ਉੱਥੇ ਕਹੋ ਵੀ ਹਾਂ, ਸਾਡਾ ਮੁੰਡਾ ਇੱਥੇ ਡੈੱਡ ਹੋ ਚੁੱਕਿਆ, ਤੁਹਾਨੂੰ ਕੁਝ ਮਿਲ ਜਾਊਗਾ। ਅਸੀਂ ਕਿਉਂ ਬਈ ਕਹੀਏ ਚੀਜ਼ਾਂ? ਤੁਸੀਂ ਜਾ ਕੇ ਚੈੱਕ ਕਰ ਲਓ ਕਿ ਦੂਜਾ ਮੁੰਡਾ ਜਿੰਦਾ। ਡਾਕਟਰ ਨੇ ਕਿਹਾ ਕਿ 24 ਘੰਟੇ ਜਾਂ 36 ਘੰਟੇ ਕੱਢ ਸਕਦਾ। ਹੁਣ ਮੈਨੂੰ ਇਹ ਦੱਸੋ, ਅਸੀਂ ਜਿਉਂਦਾ ਲਿਆ ਕੇ ਇੱਥੇ ਕਿੱਦਾਂ ਰੱਖ ਦਈਏ? ਡਾਕਟਰ ਨੇ ਇਹ ਕਿਹਾ ਕਿ ਤੁਹਾਡਾ ਮੁੰਡਾ ਬ੍ਰੇਨ ਤੋਂ ਬਿਲਕੁਲ ਖਤਮ ਹੋ ਚੁੱਕਿਆ ਹੈ, ਕੋਮਾ 'ਚ ਜਾ ਚੁੱਕਿਆ ਹੈ।
ਸਾਧ ਸੰਗਤ ਜੀ, ਆਪ ਜੀ ਨੇ ਵੀਡੀਓ ਸਰਵਣ ਕੀਤੀ ਹੈ। ਇੱਕ ਪੰਜਾਬ ਦੀ ਧੀ ਬੋਲ ਰਹੀ ਆ ਕਿ ਪ੍ਰਸ਼ਾਸਨ ਕਹਿ ਰਿਹਾ ਜਾ ਕੇ ਕੰਪਰੋਮਾਈਜ਼ ਕਰੋ, ਤੁਹਾਨੂੰ ਕੁਝ ਮਿਲ ਜਾਊਗਾ। ਜਾਣੀ ਕਿ ਇੱਕ ਕਿਸੇ ਮਨੁੱਖ ਨੇ ਕਿਸੇ ਦਾ ਪੁੱਤਰ ਕੁੱਟੇ, ਮਾਰੇ, ਉਹਦਾ ਦਿਮਾਗ ਡੈੱਡ ਕਰ ਦਿੱਤਾ। ਡੈੱਡ ਕਰਨ ਤੋਂ ਬਾਅਦ ਕਹਿ ਰਿਹਾ ਆ ਗਰੀਬਾਂ ਨੂੰ ਕੰਪਰੋਮਾਈਜ਼ ਕਰੋ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਜਿਹੜਾ ਤੁਹਾਡਾ ਕੰਮ ਬਣਦਾ ਉਹਨੂੰ ਕਰਨਾ ਸ਼ੁਰੂ ਕਰੋ, ਕੰਪਰੋਮਾਈਜ਼ ਨੂੰ ਛੱਡ ਦਿਓ, ਐਵੇਂ ਤਲਵੇ ਨਾ ਚੱਟਿਆ ਕਰੋ ਧਨਾੜ ਲੋਕਾਂ ਦੇ। ਹੱਥ ਜੋੜ ਕੇ ਬੇਨਤੀ ਕਰਦੇ, ਭਗਵੰਤ ਮਾਨ ਜੀ, ਤੁਸੀਂ ਤਾਂ ਕਹਿੰਦੇ ਗਰੀਬਾਂ ਨੂੰ ਇਨਸਾਫ ਮਿਲੂਗਾ, ਔਰ ਪੁਲਿਸ ਵਾਲੇ, ਪੁਲਿਸ ਕਹਿ ਰਹੇ ਆ, ਕੁੜੀ ਮੀਡੀਆ ਤੇ ਬੋਲ ਰਹੀ ਆ, ਕੋਈ ਔਜ਼ਾਰ ਟੀਵੀ ਚੱਲ ਰਿਹਾ, ਉਹਦੇ ਉੱਤੇ ਵੀਡੀਓ ਚੱਲ ਰਹੀ ਆ, ਔਜ਼ਾਰ, ਐੜੇ ਨੂੰ ਕਨੌੜਾ, ਜੀਜੇ ਨੂੰ ਕੰਨਾ ਰਾਰਾ, ਔਜ਼ਾਰ ਟੀਵੀ ਚੱਲ ਰਿਹਾ। ਵੀਰ ਨੇ ਐਦਾਂ ਦੇ ਚੈਨਲਾਂ ਨੂੰ, ਐਦਾਂ ਦੇ ਵੀਰਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਜਾ ਕੇ ਦੇਖਿਆ ਕਰੋ ਕੁਛ ਵੀ ਕਿੱਥੇ ਕੀ ਹੋ ਰਿਹਾ। ਜਿਹੜੇ ਸੱਚੇ ਲੋਕ ਨੇ ਉਹਨਾਂ ਦਾ ਸਾਥ ਦਿਆ ਕਰੋ। ਹੱਥ ਜੋੜ ਕੇ ਬੇਨਤੀ ਕਰਦਾ, ਧੰਨਵਾਦ ਕਰਦਾ ਮੈਂ ਆਪਣੀ ਪੰਜਾਬ ਦੀ ਧੀ ਦਾ, ਸਲੂਟ ਆ ਧੀਏ ਤੈਨੂੰ, ਗੱਲ ਬੋਲਣ ਲੱਗਿਆ। ਠੀਕ ਹੈ, ਇਹਨੂੰ ਵੱਧ ਤੋਂ ਵੱਧ, ਜੇ ਤੁਸੀਂ ਪੂਰੀ ਵੀਡੀਓ ਦੇਖਣਾ ਚਾਹੁੰਦੇ ਆ, ਔਜ਼ਾਰ ਟੀਵੀ ਚੱਲ ਰਿਹਾ, ਐੜੇ ਨੂੰ ਕਨੌੜਾ, ਜੀਜੇ ਨੂੰ ਕੰਨਾ ਰਾਰਾ, ਔਜ਼ਾਰ, ਉੱਥੇ ਜਾ ਕੇ ਦੇਖ ਸਕਦੇ ਤੁਸੀਂ। ਧੰਨਵਾਦ ਤੁਹਾਡਾ ਸਾਰਿਆਂ ਦਾ।